ਹਾਂਜੀ, ਮੈਂ ਹਾਂ ਇੰਦਰ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਹੈ ਜੀ European Union. ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਸ ਯੂਨੀਅਨ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਦੇਖਾਂਗੇ ਇਸ ਦਾ ਇਤਿਹਾਸ ਅਤੇ ਫਿਰ ਦੇਖਾਂਗੇ ਵੀ ਇਸ ਯੂਨੀਅਨ ਦੇ ਕਿਹੜੇ-ਕਿਹੜੇ ਕੰਮ ਨੇਗੇ। ਇਹ ਜਿਹੜੀ ਵੀਡੀਓ ਤੁਹਾਡੇ ਲਈ ਕਾਫੀ ਲਾਹੇਵੰਦ ਸਿੱਧ ਹੋਵੇਗੀ, ਸੋ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਣਾ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ European Union ਦਾ ਇਤਿਹਾਸ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਯੂਰਪ ਦੇ ਵਿੱਚ ਸ਼ਾਂਤੀ ਅਤੇ ਵਿਕਾਸ ਦੇ ਲਈ ਇਕੱਠੇ ਕੰਮ ਕਰਨ ਦਾ ਜਿਹੜਾ ਵਿਚਾਰ ਸੀਗਾ, ਇਹ ਜਨਮ ਲੈਂਦਾ ਹੈ। 23 ਜੁਲਾਈ 1952 ਨੂੰ ਪੈਰਿਸ ਦੇ ਵਿੱਚ ਇੱਕ ਸੰਧੀ ਹੁੰਦੀ ਹੈ, ਜਿਹਨੂੰ ਪੈਰਿਸ ਸੰਧੀ ਕਿਹਾ ਜਾਂਦਾ। ਇਹ ਜਿਹੜੀ ਸੰਧੀ ਹੈਗੀ, ਇਹ ਕੋਲ ਅਤੇ ਸਟੀਲ ਨੂੰ ਲੈ ਕੇ ਹੁੰਦੀ ਆ, ਜਿਹਦੇ ਵਿੱਚ 6 ਦੇਸ਼ ਸ਼ਾਮਲ ਸੀਗੇ: ਫਰਾਂਸ, ਜਰਮਨੀ, ਇਟਲੀ, ਬੈਲਜੀਅਮ, ਲਗਜ਼ਮਬਰਗ ਅਤੇ ਨੀਦਰਲੈਂਡ। ਇਹ 6 ਦੇ 6 ਦੇਸ਼ ਕੋਲਾ ਅਤੇ ਸਟੀਲ ਨੂੰ ਲੈ ਕੇ ਆਪਸ ਦੇ ਵਿੱਚ ਇੱਕ ਸੰਧੀ ਕਰ ਲੈਂਦੇ ਨੇ। ਮਤਲਬ ਕੋਲੇ ਅਤੇ ਸਟੀਲ ਦੀ ਜੇਕਰ ਆਪੂਰਤੀ ਦੀ ਲੋੜ ਪੈਂਦੀ ਹੈ ਤਾਂ ਇੱਕ ਦੂਜੇ ਦੇਸ਼ ਦੇ ਨਾਲ ਇਹ ਇਸ ਮਟੀਰੀਅਲ ਨੂੰ ਸਾਂਝਾ ਕਰਦੇ ਨੇ। ਫਿਰ 1 ਜਨਵਰੀ 1958 ਨੂੰ ਰੋਮ ਦੇ ਵਿੱਚ ਸੰਧੀ ਹੁੰਦੀ ਆ। ਇਹਦੇ ਵਿੱਚ ਯੂਰਪੀਅਨ ਇਕਨੋਮਿਕ ਕਮਿਊਨਿਟੀ ਅਤੇ ਯੂਰਪੀਅਨ ਐਟੋਮਿਕ ਐਨਰਜੀ ਕਮਿਊਨਿਟੀ ਦੀ ਜਿਹੜੀ ਸਥਾਪਨਾ ਕੀਤੀ ਜਾਂਦੀ ਹੈਗੀ। ਇਹਨਾਂ ਦਾ ਮਕਸਦ ਕੀ ਸੀਗਾ? ਯੂਰਪੀਅਨ ਐਟੋਮਿਕ ਐਨਰਜੀ ਕਮਿਊਨਿਟੀ ਦਾ ਜਿਹੜਾ ਮਕਸਦ ਸੀਗਾ, ਉਹ ਇਹ ਸੀਗਾ ਵੀ ਯੂਰਪ ਦੇ ਦੇਸ਼ ਇਕੱਠੇ ਹੋ ਕੇ ਪਰਮਾਣੂ ਊਰਜਾ ਦੀ ਸ਼ਾਂਤਮਈ ਵਰਤੋਂ ਕਰਨਗੇ। ਇਹ ਇਹਨਾਂ ਦਾ ਮਕਸਦ ਸੀਗਾ। ਤੇ ਯੂਰਪੀਅਨ ਇਕਨੋਮਿਕ ਕਮਿਊਨਿਟੀ ਦਾ ਕੀ ਮਕਸਦ ਸੀਗਾ? ਵੀ ਇੱਕ ਵੱਡੇ ਆਰਥਿਕ ਬਾਜ਼ਾਰ ਵਜੋਂ ਇਕੱਠਾ ਕਰਨਾ, ਪੂਰੇ ਯੂਰਪ ਨੂੰ ਇੱਕ ਵੱਡੇ ਆਰਥਿਕ ਬਾਜ਼ਾਰ ਵਜੋਂ ਇਕੱਠਾ ਕਰਨਾ, ਇਹ ਇਹਨਾਂ ਦਾ ਮਕਸਦ ਸੀਗਾ। ਇਹ ਜਿਹੜੀਆਂ ਦੋਨੇ ਗੱਲਾਂ ਹੁੰਦੀਆਂ ਨੇਗੀਆਂ, ਕਾਹਦੇ ਵਿੱਚ ਹੁੰਦੀਆਂ ਨੇ? ਇਹ ਰੋਮ ਦੀ ਸੰਧੀ ਦੇ ਵਿੱਚ ਹੁੰਦੀਆਂ ਨੇਗੀਆਂ, ਜਿਹੜੀ 1 ਜਨਵਰੀ 1958 ਨੂੰ ਹੋਈ ਸੀ। ਅੱਗੇ 1973 ਦੇ ਵਿੱਚ ਪਹਿਲਾ ਜਿਹੜਾ ਵਿਸਤਾਰ ਹੈਗਾ ਇਹਨਾਂ ਦੇਸ਼ਾਂ ਦਾ ਹੁੰਦਾ, ਜਿਹਦੇ ਵਿੱਚ ਬ੍ਰਿਟੇਨ, ਆਇਰਲੈਂਡ ਤੇ ਡੈਨਮਾਰਕ, ਇਹ ਜਿਹੜੇ ਦੇਸ਼ ਨੇ, ਇਹ ਵੀ ਸ਼ਾਮਲ ਹੋ ਜਾਂਦੇ ਨੇ। ਫਿਰ 1 ਨਵੰਬਰ 1993 ਨੂੰ ਮਾਸਟਰਿਕ ਦੀ ਜਿਹੜੀ ਸੰਧੀ ਆ, ਇਹ ਹੁੰਦੀ ਆ, ਜਿਹਦੇ ਵਿੱਚ European Union ਦਾ ਜਨਮ ਹੁੰਦਾ ਅਤੇ ਸਾਂਝੀ ਮੁਦਰਾ ਯੂਰੋ ਦੀ ਜਿਹੜੀ ਹੈਗੀ ਨੀਂਹ ਰੱਖੀ ਜਾਂਦੀ ਆ, ਨੀਂਹ ਰੱਖ ਦਿੰਦੇ ਨੇ ਯੂਰੋ ਦੀ। 2002 ਦੇ ਵਿੱਚ ਯੂਰੋ ਮੁਦਰਾ ਦੀ ਜਿਹੜੀ ਸ਼ੁਰੂਆਤ ਹੈਗੀ ਹੁੰਦੀ ਆ। ਇਸ ਯੂਰੋ ਮੁਦਰਾ ਨੂੰ 12 ਦੇਸ਼ਾਂ ਨੇ ਆਪਣੀ ਕਰੰਸੀ ਵਜੋਂ ਅਪਣਾਇਆ ਸੀਗਾ। 2002 ਦੇ ਵਿੱਚ European Union ਦੀ ਸ਼ੁਰੂਆਤ ਹੁੰਦੀ ਆ, ਯੂਰੋ ਕਰੰਸੀ ਰੱਖੀ ਜਾਂਦੀ ਆ ਤੇ 12 ਦੇਸ਼ ਇਹਨੂੰ ਅਪਣਾਉਂਦੇ ਨੇ। ਤੇ 2004 ਦੇ ਵਿੱਚ ਸਭ ਤੋਂ ਵੱਡਾ ਵਿਸਤਾਰ ਹੁੰਦਾ, ਜਿਹਦੇ ਵਿੱਚ 10 ਵੱਡੇ ਜਿਹੜੇ ਦੇਸ਼ ਨੇਗੇ ਉਹ ਸ਼ਾਮਲ ਹੋ ਜਾਂਦੇ ਨੇ, ਜਿਵੇਂ ਪੋਲੈਂਡ, ਹੰਗਰੀ ਅਤੇ ਚੈੱਕ ਰਿਪਬਲਿਕ ਵਰਗੇ ਜਿਹੜੇ ਦੇਸ਼ ਸੀਗੇ, ਉਹ European Union ਦੇ ਵਿੱਚ ਆ ਜਾਂਦੇ ਨੇਗੇ। 2009 ਦੇ ਵਿੱਚ ਫਿਰ ਲਿਸਬਨ ਦੀ ਸੰਧੀ ਹੁੰਦੀ ਹੈਗੀ, ਜਿਹਦੇ ਵਿੱਚ European Union ਦੀ ਜਿਹੜੀ ਸੰਰਚਨਾ ਹੈਗੀ, ਉਹਨੂੰ ਹੋਰ ਮਜ਼ਬੂਤ ਕੀਤਾ ਜਾਂਦਾ ਵਾ। ਯੂਰਪੀ ਕੌਂਸਲ ਦਾ ਪ੍ਰੈਜ਼ੀਡੈਂਟ ਅਤੇ High Representative for Foreign Affair ਦਾ ਜਿਹੜਾ ਅਹੁਦਾ ਵਾ, ਉਹ ਹੋਂਦ ਦੇ ਵਿੱਚ ਆਉਂਦਾ ਵਾ, ਉਹਨੂੰ ਬਣਾਇਆ ਜਾਂਦਾ ਵਾ। ਇਸ ਤਰ੍ਹਾਂ ਜਿਹੜੀ European Union ਅੱਗੇ ਦੀ ਅੱਗੇ ਜਿਹੜਾ ਚੱਲਦੀ ਜਾ ਰਹੀ ਸੀਗੀ, ਵਧੀਆ ਕੰਮ ਕਰ ਰਹੀ ਸੀ, ਪਰੰਤੂ 2020 ਦੇ ਵਿੱਚ ਬ੍ਰੈਗਜ਼ਿਟ ਹੁੰਦਾ ਵਾ, ਜਿਹਦੇ ਨਾਲ ਯੂਨਾਈਟਿਡ ਕਿੰਗਡਮ ਆ ਉਹ ਜਿਹੜਾ European Union ਨੂੰ ਛੱਡਣ ਵਾਲਾ ਪਹਿਲਾ ਦੇਸ਼ ਬਣ ਜਾਂਦਾ ਵਾ। 2020 ਦੇ ਵਿੱਚ European Union ਨੂੰ ਛੱਡ ਦਿੰਦਾ ਵਾ ਯੂਨਾਈਟਿਡ ਕਿੰਗਡਮ। ਅੱਗੇ ਦੇਖਦੇ ਹਾਂ ਕਿ European Union ਦੇ ਨਾਲ ਮਹੱਤਵਪੂਰਨ ਤੱਥ।
ਮੈਂਬਰ ਦੇਸ਼ ਨੇਗੇ ਇਹਦੇ ਵਿੱਚ 27। European Union ਦੇ ਵਿੱਚੋਂ ਜਿਹੜਾ ਯੂਕੇ ਹੈਗਾ, ਉਹ 2020 ਦੇ ਵਿੱਚ ਬਾਹਰ ਨਿਕਲ ਜਾਂਦਾ। ਰਾਜਧਾਨੀ ਇਹਦੀ ਹੈਗੀ ਬੈਲਜੀਅਮ ਦੇ ਵਿੱਚ ਤੇ ਮੁਦਰਾ ਹੈਗੀ ਹੈ ਯੂਰੋ, ਜਿਹੜੀ 20 ਦੇਸ਼ਾਂ ਦੇ ਵਿੱਚ ਚੱਲਦੀ ਆ। ਭਾਸ਼ਾਵਾਂ ਇਹਦੇ ਵਿੱਚ 24 ਅਧਿਕਾਰਤ ਭਾਸ਼ਾਵਾਂ ਨੇਗੀਆਂ। ਯੂਰਪੀਅਨ ਕੌਂਸਲ ਸਮਿਟ ਆ ਜਿਹੜੀ ਸਾਲ ਵਿੱਚ ਘੱਟੋ ਘੱਟ ਚਾਰ ਵਾਰ ਹੁੰਦੀ ਆ, ਜਿਹਦੇ ਵਿੱਚ ਮੈਂਬਰ ਦੇਸ਼ਾਂ ਦੇ ਜਿਹੜੇ ਰਾਸ਼ਟਰ ਪ੍ਰਮੁੱਖ ਨੇਗੇ, ਉਹ ਮਿਲਦੇ ਨੇਗੇ। ਪ੍ਰਮੁੱਖ ਸੰਸਥਾਵਾਂ ਇਹਨਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਨੇਗੀਆਂ? ਯੂਰਪੀ ਕਮਿਸ਼ਨ, ਠੀਕ ਆ, ਇਹਦਾ ਤੁਸੀਂ ਪ੍ਰੈਜ਼ੀਡੈਂਟ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸੋ। ਯੂਰਪੀਅਨ ਸੰਸਦ, ਜਿਹਨੂੰ ਹੇਠਲਾ ਸਦਨ ਕਿਹਾ ਜਾਂਦਾ, ਪਾਰਲੀਮੈਂਟ, ਯੂਰਪੀਅਨ ਕੌਂਸਲ ਉੱਪਰਲਾ ਸਦਨ, ਯੂਰਪੀਅਨ ਬੈਂਕ ਅਤੇ ਯੂਰਪੀਅਨ ਅਦਾਲਤ। ਇਹਨਾਂ ਤਿੰਨਾਂ ਦੇ ਤੁਸੀਂ ਮੈਨੂੰ ਪ੍ਰੈਜ਼ੀਡੈਂਟ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਣੇ ਨੇ। ਜਿਹੜਾ European Union ਦਾ ਝੰਡਾ ਵਾ, ਉਹ ਨੀਲੇ ਰੰਗ ਦਾ ਵਾ, ਜਿਹਦੇ ਵਿੱਚ 12 ਸੁਨਹਿਰੀ ਤਾਰੇ ਏਕਤਾ ਦਾ ਪ੍ਰਤੀਕ ਦੇ ਵਜੋਂ ਦਿਖਾਏ ਗਏ ਨੇਗੇ। ਇਹ ਨੀਲੇ ਰੰਗ ਦਾ ਝੰਡਾ, ਇਹਦੇ ਵਿੱਚ 12 ਜਿਹੜੇ ਸਟਾਰ ਨੇਗੇ, ਉਹ ਦਿਖਾਏ ਗਏ ਨੇ। ਮੋਟੋ ਕੀ ਹੈ ਇਹਨਾਂ ਦਾ? ਯੂਨਾਈਟਿਡ ਇਨ ਡਾਈਵਰਸਿਟੀ, ਮਤਲਬ ਵਿਭਿੰਨਤਾ ਵਿੱਚ ਏਕਤਾ ਇਸ ਯੂਨੀਅਨ ਦਾ ਮੋਟੋ ਹੈਗਾ। ਸ਼ੈਂਗਨ ਏਰੀਆ ਜਿਹੜਾ, ਇਹ 27 ਦੇਸ਼ਾਂ ਚੋਂ 25 ਦੇਸ਼ਾਂ ਵਿੱਚ ਬਿਨਾਂ ਵੀਜ਼ਾ ਯਾਤਰਾ ਦੀ ਆਜ਼ਾਦੀ ਦਿੰਦਾ ਹੈ। ਇਹਦੇ ਵਿੱਚ ਆਇਰਲੈਂਡ ਅਤੇ ਸਾਈਪਰਸ ਇਸ ਤੋਂ ਬਾਹਰ ਹਨ। ਇਹ ਇੱਕ ਤਰ੍ਹਾਂ ਦਾ ਵੀਜ਼ਾ ਹੁੰਦਾ ਵਾ ਸ਼ੈਂਗਨ, ਜਿਹਦੇ ਵਿੱਚ ਪੂਰੇ ਯੂਰਪ ਦੇ ਵਿੱਚ ਆਪਾਂ ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ ਰਹਿ ਸਕਦੇ ਹਾਂ, ਕੰਮ ਕਰ ਸਕਦੇ ਹਾਂ। 2012 ਦੇ ਵਿੱਚ ਨੋਬਲ ਸ਼ਾਂਤੀ ਜਿਹੜਾ ਇਨਾਮ ਆ ਜਾਂ ਨੋਬਲ ਸ਼ਾਂਤੀ ਪੁਰਸਕਾਰ ਹੈਗਾ, ਉਹ European Union ਨੂੰ ਯੂਰਪ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦੇ ਲਈ ਦਿੱਤਾ ਜਾਂਦਾ ਵਾ। ਸਾਰੇ European Union ਦੇ ਵਿੱਚੋਂ ਚਾਰ ਦੇਸ਼ ਨੇ ਕਿ ਜਿਹੜੇ ਉਹ ਨਾਟੋ ਦਾ ਹਿੱਸਾ ਨਹੀਂ ਹੈਗੇ, ਮਤਲਬ ਨਾਰਥ ਅਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ ਦਾ ਹਿੱਸਾ ਨਹੀਂ ਹੈਗੇ। ਕਿਹੜੇ ਕਿਹੜੇ ਦੇਸ਼ ਨਹੀਂ ਹੈਗੇ? ਆਸਟਰੀਆ, ਆਇਰਲੈਂਡ, ਮਾਲਟਾ ਅਤੇ ਸਾਈਪਰਸ। ਇਹਨਾਂ ਦੇਸ਼ਾਂ ਨੇ ਜਿਹੜੀ ਅਮਰੀਕਾ ਦੇ ਨਾਲ ਮਿਲ ਕੇ ਨਾਟੋ ਬਣਾਈ ਸੀਗੀ, ਉਹਦੇ ਵਿੱਚ ਆਪਣੇ ਆਪ ਨੂੰ ਸ਼ਾਮਲ ਨਹੀਂ ਕੀਤਾ। ਤਾਂ ਇਹ ਸੀਗੀ ਵੀਡੀਓ European Union ਦੇ ਨਾਲ ਸੰਬੰਧਿਤ। ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।